ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਸਰਲ ਕਥਾ ਵਿਚਾਰ ਪਾਵਨ gurbani ਸ੍ਰੀ japjisahib. ਅੱਗੋਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਸਿੱਧਾਂ ਤੋਂ ਪੁੱਛਿਆ ਕਿ ਤੁਸੀਂ ਦੱਸੋ ਤੁਹਾਡੇ ਮਤ ਅਨੁਸਾਰ ਸਚਿਆਰ ਹੋਣ ਅਤੇ ਕੂੜ ਦੀ ਵੱਟ ਤੋੜਨ ਦੇ ਕਿਹੜੇ ਸਾਧਨ ਹਨ? ਤਾਂ ਸਿੱਧਾਂ ਨੇ ਆਖਿਆ, ਸਾਡੇ ਮਤ ਅਨੁਸਾਰ ਪਹਿਲਾ ਸਾਧਨ ਸੋਚ, ਕਰਮ ਕਾਂਡ, ਤਨ ਪਵਿੱਤਰ ਰੱਖਣ ਦੀ ਪ੍ਰਕਿਰਿਆ ਨੂੰ ਮੰਨਿਆ ਹੈ ਕਿ ਸੋਚ ਸੁੱਚ ਰੱਖ ਕੇ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ। ਅੱਗੋਂ ਗੁਰੂ ਮਹਾਰਾਜ ਜੀ ਨੇ ਇਸ ਸਮਾਧਾਨ ਦਾ ਬਾਦਲੀਲ ਖੰਡਨ ਕੀਤਾ। ਪਾਤਸ਼ਾਹ ਕਹਿੰਦੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਐ ਸਿੱਧ ਲੋਕੋ, ਕਰਮ ਕਾਂਡ ਅਨੁਸਾਰ ਰੱਖੀ ਹੋਈ ਤਨ ਦੀ ਸੁੱਚ ਪਵਿੱਤਰਤਾ ਨਾਲ ਤਾਂ ਇਸ ਤਨ ਦੀ ਵੀ ਪਵਿੱਤਰਤਾ ਨਹੀਂ ਹੁੰਦੀ, ਜੇਕਰ ਲੱਖਾਂ ਵਾਰ ਵੀ ਸੋਚੀ ਹੁੰਦਾ ਸੁਚਮਤਾ ਰੱਖ ਲਵੇ। ਸੋ ਇਸ ਪਾਠ ਨੂੰ ਲਖਵਾਰ ਜਾਂ ਲੱਖ ਵਾਰ ਨਹੀਂ ਕਰਨਾ, ਜੇ ਸੋਚੀ ਲੱਖ ਵਾਰ। ਪਾਤਸ਼ਾਹ ਕਹਿੰਦੇ, ਅਨਕ ਜਲਾ ਜੇ ਧੋਵੈ ਦੇਹੀ, ਮੈਲ ਨ ਉਤਰੈ ਸੁਧ ਨ ਤੇਹੀ। ਇਹ ਸਰੀਰ ਤਾਂ ਕੱਚੀ ਕੰਧ ਵਾਂਗ ਹੈ, ਜਿੰਨਾ ਮਰਜ਼ੀ ਇਸ ਨੂੰ ਧੋ ਲਵੋ, ਇਸ ਵਿੱਚੋਂ ਮੈਲ ਸਵਰਦੀ ਸਰਵਦੀ ਹੀ ਰਹਿੰਦੀ ਹੈ। ਨਵੇਂ ਛਿਦਰ ਸਰਵੈ ਅਪਵਿੱਤਰਾ, ਭਾਵ ਇਹ ਸਰੀਰ ਵਿੱਚੋਂ ਮੈਲ ਹੀ ਮੈਲ ਨਿਕਲਦੀ। ਫਿਰ ਸਿੱਧਾਂ ਨੇ ਕਿਹਾ, ਸਾਡੇ ਮਤ ਅਨੁਸਾਰ ਸਚਿਆਰ ਹੋਣ ਦਾ ਦੂਜਾ ਸਾਧਨ ਚੁੱਪ ਹੈ, ਮੌਨ ਹੈ। ਤਾਂ ਗੁਰੂ ਮਹਾਰਾਜ ਇਸ ਦਾ ਵੀ ਬਾਦਲੀਲ ਖੰਡਨ ਕਰਦੇ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵਤਾਰ। ਚੁੱਪੈ ਬਾਣੀ ਦਾ ਮੌਨ ਧਾਰਨ ਨਾਲ ਬਾਣੀ ਦੀ ਵੀ ਚੁੱਪ ਨਹੀਂ ਹੁੰਦੀ। ਜੇਕਰ ਇਹ ਮਨੁੱਖ ਲਿਵ ਤਾਰ ਤੇਲ ਧਾਰਾ ਵਤ ਆਪਣੀ ਸੁਰਤ ਬਗਲ ਸਮਾਧੀ ਵਿੱਚ ਲਾਈ ਰੱਖੇ, ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਠਾ। ਫਿਰ ਸਿੱਧਾਂ ਨੇ ਕਿਹਾ, ਸਾਡੇ ਮਤ ਅਨੁਸਾਰ ਸਚਿਆਰ ਹੋਣ ਦਾ ਤੀਜਾ ਸਾਧਨ ਵਰਤ ਰੱਖਣਾ, ਭੁੱਖੇ ਰਹਿਣਾ ਹੈ। ਇਸ ਦਾ ਵੀ ਗੁਰੂ ਮਹਾਰਾਜ ਖੰਡਨ ਕਰਦੇ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਭੁੱਖਿਆ ਭੁੱਖੇ ਰਹਿਣ ਨਾਲ ਭੁੱਖਿਆਂ ਵਰਤ ਧਾਰੀਆਂ ਦੇ ਤਨ ਦੀ ਭੁੱਖ ਵੀ ਨਾ ਨਿਵਰਤ ਹੋ ਸਕੀ ਅਤੇ ਮਨ ਦੀ ਭੁੱਖ ਤਾਂ ਦੂਰ ਹੋ ਹੀ ਨਹੀਂ ਸਕਦੀ। ਜੇਕਰ ਇਹ ਮਨੁੱਖ ਵਰਤ ਆਦਿਕ ਰੱਖ ਕੇ ਵਰਤ ਦਾ ਫਲ ਬੰਨਾ ਪੁਰੀਆ ਭਾਰ, ਅਨੇਕਾਂ ਪੁਰੀਆਂ ਦੇ ਪਦਾਰਥਾਂ ਦੇ ਭਾਰ ਭਾਵ ਪੰਡਾ ਵੀ ਬੰਨ੍ਹ ਲਵੇ, ਸਮਦਾ ਵੀ ਪ੍ਰਾਪਤ ਕਰ ਲਵੇ, ਕਿਉਂਕਿ ਵਰਤ ਆਦਿਕ ਰੱਖਣ ਵਾਲੇ ਸਾਧੂ ਦਿਵ ਲੋਕ ਦੇ ਪਦਾਰਥਾਂ ਦੀ ਇੱਛਾ ਰੱਖਦੇ। ਫਿਰ ਸਿੱਧਾਂ ਨੇ ਕਿਹਾ ਕਿ ਸਾਡੇ ਮਤ ਅਨੁਸਾਰ ਸਚਿਆਰ ਬਣਨ ਦਾ ਚੌਥਾ ਸਾਧਨ ਸ਼ਾਸਤਰਾਂ ਦੀ ਸਿਆਣਪ ਹੈ। ਇਸ ਦਾ ਵੀ ਗੁਰੂ ਮਹਾਰਾਜ ਜੀ ਖੰਡਨ ਕਰ ਰਹੇ। ਸਹਿਸ ਸਿਆਣਪਾ ਲੱਖ ਹੋਹਿ ਤਾ ਇੱਕ ਨ ਚੱਲੈ ਨਾਲ। ਐ ਸਿੱਧ ਲੋਕੋ, ਇਸ ਮਨੁੱਖ ਕੋਲ ਭਾਵੇਂ ਹਜ਼ਾਰਾਂ ਗ੍ਰੰਥਾਂ ਦੀਆਂ ਲੱਖਾਂ ਹੀ ਸਿਆਣਪਾਂ, ਉਕਤੀਆਂ, ਜੁਗਤੀਆਂ ਹੋਣ, ਉਹਨਾਂ ਵਿੱਚੋਂ ਇੱਕ ਵੀ ਸਿਆਣਪ ਸਚਿਆਰ ਹੋਣ ਵਿੱਚ ਕਾਮਯਾਬ ਨਹੀਂ ਹੋ ਸਕਦੀ। ਆਖਰ ਸਿੱਧ ਲਾਜਵਾਬ ਹੋਏ ਤੇ ਬੇਨਤੀ ਕੀਤੀ, ਮਹਾਰਾਜ ਆਪ ਹੀ ਦੱਸੋ ਕਿ ਸਚਿਆਰ ਹੋਣ ਦਾ ਸਫਲ ਤਰੀਕਾ ਕਿਹੜਾ ਹੈ? ਤਾਂ ਗੁਰੂ ਮਹਾਰਾਜ ਜੀ ਨੇ ਅਖੀਰਲੀ ਪੰਕਤੀ ਉਚਾਰਨ ਕੀਤੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਇਸ ਪੰਕਤੀ ਦਾ ਅਰਥ ਆਰੰਭ ਵਿੱਚ ਹੋ ਚੁੱਕਾ ਹੈ। ਇਹ ਪ੍ਰਸ਼ਨ ਸੀ ਉਹਨਾਂ ਦਾ, ਪਾਤਸ਼ਾਹ ਦੱਸ ਰਹੇ ਆ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਐ ਸਿੱਧ ਲੋਕੋ, ਇਹ ਤਾਂ ਹਰ ਮਨੁੱਖ ਦੇ ਨਾਲ ਧੁਰ ਦਰਗਾਹ ਤੋਂ ਲਿਖਿਆ ਹੋਇਆ ਹੈ ਕਿ ਸਚਿਆਰ ਹੋਣ ਵਾਸਤੇ ਰਜ਼ਾਈ ਰਜ਼ਾ ਦਾ ਮਾਲਕ ਜੋ ਅਕਾਲ ਪੁਰਖ ਹੈ, ਉਸ ਦੇ ਹੁਕਮ ਵਿੱਚ ਚੱਲਣਾ ਚਾਹੀਦਾ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੋਲੀਐ। ਸਿੱਧਾਂ ਨੇ ਲਾਜਵਾਬ ਹੋ ਕੇ ਫਿਰ ਗੁਰੂ ਮਹਾਰਾਜ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀ, ਆਪ ਜੀ ਨੇ ਸਚਿਆਰ ਬਣਨ ਵਾਸਤੇ ਦਰਗਾਹੀ ਹੁਕਮ ਵਿੱਚ ਚੱਲਣ ਲਈ ਆਖਿਆ, ਉਸ ਹੁਕਮ ਦੇ ਸਬੰਧ ਵਿੱਚ ਸਾਨੂੰ ਕੁਝ ਸਮਝਾਓ ਕਿ ਉਹ ਹੁਕਮ ਕੀ ਹੈ। ਤਾਂ ਗੁਰੂ ਮਹਾਰਾਜ ਜੀ ਨੇ ਦੂਜੀ ਪੌੜੀ ਉਚਾਰਨ ਕੀਤੀ, ਜਿਸ ਵਿੱਚ ਹੁਕਮ ਦੀ ਖੋਲ੍ਹ ਕੇ ਵਿਆਖਿਆ ਕੀਤੀ ਹੈ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਐ ਸਿੱਧ ਲੋਕੋ, ਉਸ ਦੈਵੀ ਅਤੇ ਦਰਗਾਹੀ ਹੁਕਮ ਵਿੱਚ ਆਕਾਰ ਦ੍ਰਿਸ਼ਟਮਾਨ ਪ੍ਰਪੰਚ ਪੈਦਾ ਹੋ ਰਿਹਾ, ਭਾਵ ਦੁਨੀਆ ਦੀ ਹਰ ਚੀਜ਼, ਹਰ ਜੀਵ ਅਤੇ ਹਰ ਸਰੀਰ ਉਸ ਪ੍ਰਭੂ ਦੇ ਹੁਕਮ ਵਿੱਚ ਪੈਦਾ ਹੋ ਰਹੇ। ਉਸ ਪ੍ਰਭੂ ਦੇ ਦੈਵੀ ਹੁਕਮ ਬਾਰੇ ਕੁਝ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਉਹ ਹੁਕਮ ਕਿਉਂ, ਕਿਵੇਂ, ਕਿੱਥੇ ਤੇ ਕਿਸ ਰੂਪ ਵਿੱਚ ਵਰਤ ਰਿਹਾ। ਦਰਅਸਲ ਹੁਕਮ ਅਨੰਤ ਚੇਤਨਾ ਦੈਵੀ ਸ਼ਕਤੀ ਦਾ ਨਾਮ ਹੈ ਅਤੇ ਉਹ ਸ਼ਕਤੀ ਪ੍ਰਭੂ ਨਾਲ ਅਭੇਦ ਹੈ। ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਉਸ ਸਰਬ ਸ਼ਕਤੀਮਾਨ ਅਕਾਲ ਪੁਰਖ ਦੇ ਹੁਕਮ ਵਿੱਚ ਸਾਰੇ ਜੀਵ ਪੈਦਾ ਹੋ ਰਹੇ ਆ ਅਤੇ ਉਸ ਕਰਤਾ ਪੁਰਖ ਦੇ ਹੁਕਮ ਵਿੱਚ ਹੀ ਇਹਨਾਂ ਜੀਵਾਂ ਨੂੰ ਦੀਨ ਦੁਨੀਆ ਦੀ ਵਡਿਆਈ ਪ੍ਰਾਪਤ ਹੁੰਦੀ। ਪਰ ਵਡਿਆਈ ਉਹਨਾਂ ਨੂੰ ਪ੍ਰਾਪਤ ਹੁੰਦੀ ਜਿਹੜੇ ਅਕਾਲ ਪੁਰਖ ਦੀ ਭਗਤੀ ਗੁਰੂ ਮਹਾਰਾਜ ਜੀ ਦੀ ਸੇਵਾ ਕਰਦੇ। ਟਹਿਲ ਮਹਿਲ ਤਾਕੋ ਮਿਲੈ ਜਾਕੋ ਸਾਧ ਕਿਰਪਾਲ।
ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ। ਸਤਿਗੁਰੂ ਜੀ ਫਰਮਾਉਂਦੇ ਹਨ, ਐ ਸਿੱਧ ਲੋਕੋ, ਉਸ ਪ੍ਰਭੂ ਦੇ ਹੁਕਮ ਵਿੱਚ ਕੋਈ ਚੰਗੇ ਕਰਮ ਕਰਕੇ ਉੱਤਮ ਸ੍ਰੇਸ਼ਟ ਤੇ ਕੋਈ ਮਾੜੇ ਕਰਮ ਕਰਕੇ ਨੀਚ ਕਨਿਸ਼ਟ ਬਣ ਜਾਂਦਾ ਅਤੇ ਉਸ ਪ੍ਰਭੂ ਦੇ ਹੁਕਮ ਵਿੱਚ ਹੀ ਲਿਖੇ ਹੋਏ ਚੰਗੇ ਮਾੜੇ ਕਰਮਾਂ ਦਾ ਫਲ ਇਹ ਜੀਵ ਦੁੱਖ ਸੁੱਖ ਪਾਉਂਦੇ ਆ। ਦੱਦੈ ਦੋਸ ਨ ਦੇਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਭਾਵ ਦੁੱਖ ਤੇ ਸੁੱਖ ਕਰਮਾਂ ਦਾ ਫਲ ਹੈ, ਪਰ ਇਹਨਾਂ ਕਰਮਾਂ ਤੇ ਪ੍ਰਭੂ ਦਾ ਹੁਕਮ ਹਾਵੀ ਹੈ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਉਸ ਪ੍ਰਭੂ ਦੇ ਹੁਕਮ ਵਿੱਚ ਇੱਕ ਸੇਵਾ ਤੇ ਸਿਮਰਨ ਕਰਨ ਵਾਲੇ ਗੁਰਮੁਖਾਂ ਨੂੰ ਬਖਸ਼ੀਸ, ਭਗਤੀ ਤੇ ਦੈਵੀ ਗਿਆਨ ਦੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ ਅਤੇ ਇੱਕ ਪਾਪੀ ਜੀਵਾਂ ਨੂੰ ਉਸ ਪ੍ਰਭੂ ਦੇ ਹੁਕਮ ਵਿੱਚ 84 ਲੱਖ ਜੂਨਾਂ ਵਿੱਚ ਭਰਮਾਇਆ ਜਾਂਦਾ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਮੁੱਕਦੀ ਗੱਲ ਇਹ ਹੈ ਕਿ ਜੋ ਵੀ ਕੁਝ ਸੰਸਾਰ ਵਿੱਚ ਵਰਤ ਜਾਂ ਵਾਪਰ ਰਿਹਾ, ਇਹ ਸਭ ਕੁਝ ਉਸ ਦਰਗਾਹੀ ਹੁਕਮ ਵਿੱਚ ਹੀ ਵਾਪਰ ਰਿਹਾ। ਕੁਝ ਵੀ ਉਸ ਦੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹਿ ਨ ਕੋਇ। ਜਿੱਥੇ ਵੀ ਕੋਈ ਬੁੱਝਣ ਦਾ, ਸਮਝਣ ਦਾ ਵਾਚਕ ਆਉਂਦਾ, ਉਸ ਨੂੰ ਕੱਸ ਕੇ ਬੋਲਣਾ ਪਾਠ ਨੂੰ। ਜਿੱਥੇ ਕੋਈ ਜਿਵੇਂ ਅੱਗ ਤ੍ਰਿਸ਼ਨਾ ਬੁੱਝਣ ਦਾ ਵਾਚਕ ਆਉਂਦਾ, ਉਹ ਪੋਲਾ ਬੋਲਣਾ। ਸੋ ਇੱਥੇ ਕੱਸ ਕੇ ਬੋਲ ਹੋਵੇਗਾ। ਜੇ ਕੋਈ ਅਕਾਲ ਪੁਰਖ ਦੇ ਉਸ ਅਨੰਤ ਚੇਤਨਾ ਰੂਪ ਦਰਗਾਹੀ ਹੁਕਮ ਨੂੰ ਸਮਝ ਲੈਂਦਾ, ਬੁੱਝ ਲੈਂਦਾ, ਤਾਂ ਫਿਰ ਉਹ ਹਉਮੈ ਵਿੱਚ ਕੋਈ ਵੀ ਬਚਨ ਨਹੀਂ ਆਖਦਾ। ਇਹ ਉਸ ਦੀ ਨਿਸ਼ਾਨੀ ਆ। ਹੁਕਮ ਨੂੰ ਬੁੱਝਣ ਵਾਲਾ ਤਾਂ ਇਹੀ ਆਖੇਗਾ, ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼। ਉਹ ਤਾਂ ਇਹ ਆਖੇਗਾ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸਿੱਧਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਜਿਸ ਵਾਹਿਗੁਰੂ ਦੇ ਹੁਕਮ ਵਿੱਚ ਸਭ ਕੁਝ ਹੋ ਰਿਹਾ, ਕੋਈ ਉਸ ਦੀ ਸਿਫਤ ਕਰਨ ਵਾਲਾ ਵੀ ਹੈ? ਤਾਂ ਸਤਿਗੁਰੂ ਮਹਾਰਾਜ ਇਸ ਦਾ ਉੱਤਰ ਅੱਗੇ ਦਿੰਦੇ ਆ। ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਐ ਸਿੱਧ ਲੋਕੋ, ਕੋਈ ਉਸ ਸਰਬ ਸ਼ਕਤੀਮਾਨ ਅਕਾਲ ਪੁਰਖ ਦੇ ਤਾਣ ਬਲ ਨੂੰ ਗਾ ਰਿਹਾ। ਚਤਰ ਦਿਸਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਉਸ ਅਕਾਲ ਪੁਰਖ ਦੇ ਬਲ ਨੂੰ ਉਹੀ ਗਾਉਂਦਾ ਜਦੋਂ ਕਿਸੇ ਨੂੰ ਵਾਹਿਗੁਰੂ ਪਰਮੇਸ਼ਰ ਵੱਲੋਂ ਤਾਣ ਹੁੰਦਾ, ਬਲ ਪ੍ਰਾਪਤ ਹੁੰਦਾ। ਗਾਵੈ ਕੋ ਤਾਣ ਜਾਣੈ ਨੀਸ, ਗਾਵੈ ਕੋ ਦਾਤ ਜਾਣੈ ਨੀਸਾਣ। ਕੋਈ ਵਿਅਕਤੀ ਉਸ ਪ੍ਰਭੂ ਦੀ ਦਾਤ, ਬਖਸ਼ਿਸ਼, ਸੇਵਾ, ਸਿਮਰਨ ਅਤੇ ਨਾਮ ਬਾਣੀ ਨੂੰ ਉਸ ਦੀ ਪ੍ਰਾਪਤੀ ਦਾ ਨਿਸ਼ਾਨ ਪ੍ਰਮਾਣ ਪੱਤਰ ਜਾਣ ਕੇ ਉਸ ਰਾਹੀਂ ਪ੍ਰਭੂ ਦੇ ਗੁਣ ਗਾ ਰਿਹਾ, ਤੇ ਕੋਈ ਵਿਅਕਤੀ ਉਸ ਵਾਹਿਗੁਰੂ ਪਰਮੇਸ਼ਰ ਤੋਂ ਕੋਈ ਦਾਤ ਪ੍ਰਾਪਤ ਕਰਕੇ ਉਸ ਦੇ ਜਸ ਨੂੰ ਗਾ ਰਿਹਾ ਹੈ ਅਤੇ ਉਸ ਨੂੰ ਨਿਸ਼ਾਨ ਹਾਜ਼ਰ ਸਮਝ ਕੇ ਉਸ ਦੇ ਜਸ ਨੂੰ ਗਾ ਰਿਹਾ। ਜਥਾ ਵੇਦ ਕਤੇਬ ਸੰਸਾਰ ਹੱਬਾ ਹੂੰ ਬਾਰਾ, ਨਾਨਕ ਕਾ ਪਾਤਸ਼ਾਹ ਦਿਸੈ ਜਾਰਾ। ਕੇ ਜਾਹਰ ਜਹੂਰ ਹੈ ਕੇ ਹਾਜ਼ਰ ਹਜ਼ੂਰ ਹੈ। ਗਾਵੈ ਕੋ ਗੁਣ ਵਡਿਆਈਆਂ ਚਾਰ। ਕੋਈ ਚਾਰ ਨਾਮ ਸੁੰਦਰ ਦਾ ਹੈ, ਕੋਈ ਸੁੰਦਰ ਗੁਣ ਅਤੇ ਵਡਿਆਈਆਂ ਪ੍ਰਾਪਤ ਕਰਕੇ ਉਸ ਪ੍ਰਭੂ ਦੇ ਗੁਣ ਗਾ ਰਿਹਾ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨ ਹੋਏ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਐ ਸਿੱਧ ਲੋਕੋ, ਕੋਈ ਪੰਡਤ ਵਿਦਿਆ ਵਿਖਮ ਹੁੰਦੀ ਕਠਨ ਵਿਦਿਆ, ਵੇਦ ਸ਼ਾਸਤਰ, ਵੇਦ ਦੇ ਖਾਟੰਗ, ਜੋਤਿਸ਼, ਵਿਆਕਰਨ ਆਦਿਕ ਦੀ ਵਿਚਾਰ ਕਰਕੇ ਉਸ ਵਾਹਿਗੁਰੂ ਦੇ ਜਸ ਨੂੰ ਗਾ ਰਿਹਾ। ਗਾਵੈ ਕੋ ਸਾਜ ਕਰੇ ਤਨ ਖੇਹ। ਅਤੇ ਕੋਈ ਭੌਤਿਕ ਵਿਗਿਆਨੀ ਇਸ ਢੰਗ ਨਾਲ ਪ੍ਰਭੂ ਦਾ ਜਸ ਗਾ ਰਿਹਾ ਕਿ ਉਹ ਪ੍ਰਭੂ ਆਪਣੀ ਕੁਦਰਤ ਦੁਆਰਾ ਤਨ ਸਰੀਰ ਰਚ ਕੇ ਫਿਰ ਖੇਹ ਮਿੱਟੀ ਕਰ ਦਿੰਦਾ, ਕਿਉਂਕਿ ਮਾਟੀ ਮਾਟੀ ਹੋਈ ਏਕ। ਇਸ ਪੰਕਤੀ ਵਿੱਚ ਦੇਹ ਨੂੰ ਪੰਜਾਂ ਤੱਤਾਂ ਦੀ ਮਿੱਟੀ ਦਾ ਕਾਰਜ ਮੰਨ ਕੇ ਆਖਰ ਮਿੱਟੀ ਹੀ ਹੁੰਦੀ ਦਰਸਾਇਆ। ਗਾਵੈ ਕੋ ਜੀ ਲੈ ਫਿਰ ਦੇਹ। ਸੋ ਪਾਠਾਂ ਦਾ ਖਿਆਲ ਰੱਖਣਾ, ਗਾਵੈ ਕੋ ਤੇ ਵਿਸਰਾਮ ਹੈ, ਜੱਜੇ ਨੂੰ ਬਿਹਾਰੀ ਐੜਾ ਮੁਕਤਾ ਹੈ, ਇਹ ਵੀ ਬੋਲਣਾ ਜੀ ਇਸ ਤਰ੍ਹਾਂ। ਕਹਿੰਦੇ ਕੋਈ ਰੂਹ ਵਿਗਿਆਨੀ ਇਸ ਢੰਗ ਨਾਲ ਵਾਹਿਗੁਰੂ ਦਾ ਜਸ ਗਾ ਰਿਹਾ ਕਿ ਉਹ ਅਕਾਲ ਪੁਰਖ ਇਸ ਜੀਵ ਨੂੰ ਜੀ ਕਹੀਏ ਜਿੰਦ ਜਾਨ ਜਾਂ ਜੀਵ ਕਲਾ ਦੇ ਕੇ ਫਿਰ ਵਾਪਸ ਲੈ ਲੈਂਦਾ। ਭਾਵ ਸਰੀਰ ਤੇ ਜ਼ਮੀਰ ਦਾ ਸੰਜੋਗ ਵਿਜੋਗ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ। ਮਹੱਲਾ ਪਹਿਲਾ ਰਾਹੀਂ ਸਤਿਗੁਰੂ ਸਾਰੰਗ ਦੀ ਵਾਰ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੱਸਦੇ ਆ, ਜੁੜ ਜੁੜ ਵਿਛੜੇ ਵਿਛੜ ਜੁੜੇ, ਜੀਵ ਜੀਵ ਮੋਏ ਮੋਏ ਜੀਵੇ। ਗਾਵੈ ਕੋ ਜਾਪੈ ਦਿਸੈ ਦੂਰ।
ਕੋਈ ਪਰੋਖ ਗਿਆਨੀ ਜਿਸ ਨੂੰ ਉਹ ਪ੍ਰਭੂ ਦੂਰ ਦਿਸਦਾ, ਉਹ ਉਸ ਨੂੰ ਦੂਰ ਜਾਣ ਕੇ ਉਸ ਦੇ ਜਸ ਨੂੰ ਗਾ ਰਿਹਾ ਹੈ। ਗਾਵੈ ਕੋ ਵੇਖੈ ਹਾਦਰਾ ਹਦੂਰ। ਕੋਈ ਤਤ ਗਿਆਨੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਾਜ਼ਰਾ ਹਜੂਰ ਹਾਜ਼ਰ ਨਾਜ਼ਰ ਪ੍ਰਤੱਖ ਵੇਖ ਕੇ ਉਸ ਦੇ ਜਸ ਨੂੰ ਗਾ ਰਿਹਾ। ਆਪੇ ਨੇੜੈ ਦੂਰ ਆਪੇ ਹੀ ਆਪੇ ਮੰਝ ਮਿਆਨੋ, ਆਪੇ ਵੇਖੈ ਸੁਣੇ ਆਪੇ ਹੀ ਕੁਦਰਤ ਕਰੇ ਜਹਾਨੋ, ਜੋ ਤਿਸ ਭਾਵੈ ਨਾਨਕਾ ਹੁਕਮ ਸੋਈ ਪਰਵਾਨੋ। ਸਿੱਧਾਂ ਨੇ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਕੀ ਸਾਰੇ ਜੀਵ ਉਸ ਪ੍ਰਭੂ ਦੇ ਜਸ ਨੂੰ ਹੀ ਗਾਉਂਦੇ ਜਾਂ ਉਸ ਦੀ ਕਥਾ ਵਿਆਖਿਆ ਵੀ ਕਰਦੇ? ਤਾਂ ਸਤਿਗੁਰੂ ਮਹਾਰਾਜ ਇਸ ਦਾ ਇਹਨਾਂ ਪੰਕਤੀਆਂ ਵਿੱਚ ਉੱਤਰ ਦੇ ਰਹੇ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਐ ਸਿੱਧ ਲੋਕੋ, ਕੋਟ ਕੋਟ ਕਰੋੜਾਂ ਹੀ ਕਰੋੜਾਂ ਪੰਡਤ ਵਿਦਵਾਨ ਕਰੋੜਾਂ ਹੀ ਕੋਟੀ ਉਕਤੀਆਂ ਜੁਗਤੀਆਂ ਨਾਲ ਕਥਨਾ ਕਥੀ ਉਸ ਪ੍ਰਭੂ ਦੀ ਸਰੂਪ ਭੂਤ ਅਤੇ ਤਟਸਥੀ ਲੱਛਣਾਂ ਵਾਲੀ ਕਥਾ ਕਥਨ ਕਰਦੇ ਆ। ਕਥ ਕਥ ਕਥੀ ਕਰੋੜਾਂ ਨੇ ਹੀ ਪਿੱਛੇ ਕਥਨ ਕੀਤੀ, ਕਰੋੜਾਂ ਹੀ ਹੁਣ ਕਰ ਰਹੇ ਆ ਅਤੇ ਕਰੋੜਾਂ ਹੀ ਅੱਗੇ ਨੂੰ ਕਰਨਗੇ। ਭਾਵ ਤਿੰਨੇ ਕਾਲਾਂ ਵਿੱਚ ਮਨ ਬਾਣੀ ਸਰੀਰ ਕਰਕੇ ਪੂਰਾ ਟਿੱਲ ਲਾ ਕੇ ਵੀ ਕਥਾ ਵਾਰਤਾ ਕਰਦੇ ਆ, ਪਰ ਫਿਰ ਵੀ ਉਸ ਕਥਾ ਦਾ ਤੋਟਾ ਨਹੀਂ ਆਉਂਦਾ। ਸਿੱਧਾਂ ਨੇ ਪ੍ਰਸ਼ਨ ਕੀਤਾ, ਜਿੰਨੇ ਵੀ ਜੀਵ ਉਸ ਪ੍ਰਭੂ ਦਾ ਜਸ ਗਾਉਂਦੇ ਆ ਜਾਂ ਕਥਾ ਵਾਰਤਾ ਕਰਦੇ, ਉਹਨਾਂ ਨੂੰ ਖਾਣ ਪਾਣ ਲਈ ਖੁਰਾਕ ਕੌਣ ਦਿੰਦਾ? ਤਾਂ ਸਤਿਗੁਰੂ ਮਹਾਰਾਜ ਫਰਮਾਉਂਦੇ, ਦੇਦਾ ਦੇ ਲੈਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਐ ਸਿੱਧ ਲੋਕੋ, ਦੇਦਾ ਦੇਣ ਵਾਲਾ ਦਾਤਾ ਉਹ ਪ੍ਰਭੂ ਹੈ। ਸਭ ਜੀਵਾਂ ਨੂੰ ਹਰ ਵਸਤੂ ਉਹੀ ਦਿੰਦਾ ਅਤੇ ਲੈਣ ਵਾਲੇ ਜੀਵ ਲੈ ਲੈ ਕੇ ਵਰਤ ਵਰਤ ਕੇ ਥੱਕ ਜਾਂਦੇ। ਉਸ ਦੀ ਦਿੱਤੀ ਹੋਈ ਦਾਤ ਨੂੰ ਜੁੱਗਾ ਜੁਗੰਤਰਾਂ ਤੱਕ ਖਾਹੀ ਖਾਹੇ ਛਕਦੇ ਹੀ ਛਕਦੇ ਰਹਿੰਦੇ, ਕਦੇ ਤੋਟ ਨਹੀਂ ਆਉਂਦੀ। ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ, ਨਿਖੁੱਟ ਨਾ ਜਾਈ ਮੂਲ ਅਤੁਲ ਭੰਡਾਰਿਆ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਕੋਈ ਜੀਵ ਕਿਸ ਰਾਹ ਫਿਰ ਰਿਹਾ ਹੈ, ਕੋਈ ਕਿਸ ਰਾਹ ਤੇ? ਅਕਸਰ ਇਹਨਾਂ ਤੇ ਕਿਸੇ ਦਾ ਕੰਟਰੋਲ ਵੀ ਹੈ? ਤਾਂ ਹਜ਼ੂਰ ਫਰਮਾਉਂਦੇ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇ ਪਰਵਾਹ। ਐ ਸਿੱਧ ਲੋਕੋ, ਹੁਕਮੀ ਪ੍ਰਭੂ ਹੁਕਮ ਦਾ ਮਾਲਕ ਹੈ। ਉਹ ਆਪਣੇ ਹੁਕਮ ਦੁਆਰਾ ਹੀ ਹਰ ਜੀਵ ਨੂੰ ਕਿਸੇ ਨਾ ਕਿਸੇ ਰਾਹ ਤੋਰ ਰਿਹਾ। ਫਿਰ ਇਹਨਾਂ ਜੀਵਾਂ ਦੀ ਨਾਦਾਨਗੀ ਅਤੇ ਅਲਪਗਤਾ ਨੂੰ ਵੇਖ ਵੇਖ ਕੇ ਉਹ ਬੇਪਰਵਾਹ ਮਾਲਕ ਪ੍ਰਸੰਨ ਹੁੰਦਾ, ਜਿਵੇਂ ਬੱਚੇ ਦੀ ਬਾਲ ਲੀਲਾ ਨੂੰ ਵੇਖ ਕੇ ਮਾਂ ਅਤੇ ਪਿਤਾ ਖੁਸ਼ ਹੁੰਦੇ। ਸਿੱਧਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਐ ਸਤਿਗੁਰੂ ਜੀਓ, ਉਹ ਪ੍ਰਭੂ ਬੇਪਰਵਾਹ ਤੇ ਸਰਬ ਸ਼ਕਤੀਮਾਨ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਉਸ ਦਾ ਰਾਜ ਪ੍ਰਬੰਧ ਰਾਸ਼ਟਰੀ ਭਾਸ਼ਾ ਅਤੇ ਅਨੁਕੂਲ ਨਜ਼ਰਾਨਾ ਕਿਹੜਾ? ਤਾਂ ਹਜ਼ੂਰ ਫਰਮਾਉਂਦੇ ਆ, ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਐ ਸਿੱਧ ਲੋਕੋ, ਪ੍ਰਭੂ ਸਾਚਾ ਸਾਹਿਬ ਸੱਚਾ ਪਾਤਸ਼ਾਹ ਅਤੇ ਉਸ ਦਾ ਨਾਏ ਨਾਮ ਅਥਵਾ ਨਿਆਂ ਵੀ ਸੱਚਾ ਹੈ। ਉਥੈ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਅਤੇ ਉਸ ਦੀ ਭਾਖਿਆ ਬੋਲੀ ਭਾਵ ਰਾਸ਼ਟਰੀ ਭਾਸ਼ਾ ਪ੍ਰੇਮ ਅਪਾਰ ਬਹੁਤ ਹੀ ਮਨਪਸੰਦ ਭਾਸ਼ਾ ਹੈ। ਸਾਚ ਕਹੋ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਭਾਸ਼ਾ ਹੈ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਪਾਤਸ਼ਾਹਾਂ ਕੋਲੋਂ ਅਨੇਕਾਂ ਭਿਖਾਰੀ ਦਾਤਾਂ ਮੰਗਦੇ ਹਨ ਅਤੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਹਨ। ਉਹ ਪਾਤਸ਼ਾਹ ਪ੍ਰਭੂ ਵੀ ਕਿਸੇ ਨੂੰ ਦਾਤਾਂ ਬਖਸ਼ਿਸ਼ ਕਰਦਾ? ਤਾਂ ਹਜ਼ੂਰ ਫਰਮਾਉਂਦੇ, ਆਖੈ ਹੈ ਮੰਗੈ ਹੈ ਦੇਹ ਦੇਹ ਦਾਤ ਕਰੇ ਦਾਤਾਰ। ਉਸ ਪ੍ਰਭੂ ਦਰ ਦੇ ਭਿਖਾਰੀ ਪਹਿਲਾਂ ਉਸ ਦੀ ਆਖੈ ਵਡਿਆਈ ਕਰਦੇ ਅਥਵਾ ਅਰਦਾਸ ਪ੍ਰਾਰਥਨਾ ਕਰਦੇ ਹਨ, ਫਿਰ ਉਸ ਅਕਾਲ ਪੁਰਖ ਤੋਂ ਦਾਤਾਂ ਮੰਗਦੇ ਕਿ ਹੇ ਪ੍ਰਭੂ ਵਾਹਿਗੁਰੂ ਜੀ, ਸਾਨੂੰ ਦੇ, ਇਸ ਦੁਨੀਆ ਦੇ ਸਾਰੇ ਸੁੱਖ ਬਖਸ਼ਿਸ਼ ਕਰ ਅਤੇ ਫਿਰ ਸਾਨੂੰ ਤੂੰ ਦੇਹ ਦਰਗਾਹ ਦੇ ਸੁੱਖ ਵੀ ਬਖਸ਼ਿਸ਼ ਕਰ। ਇਹ ਉਹਨਾਂ ਦੀ ਬੇਨਤੀ ਅਤੇ ਜਾਚਨਾ ਸੁਣ ਕੇ ਉਹ ਦਾਤਾਰ ਪ੍ਰਭੂ ਦੀਨ ਦੁਨੀਆ ਦੀਆਂ ਦਾਤਾਂ ਧਰਮ ਅਰਥ ਕਾਮ ਮੋਖ ਬਖਸ਼ਿਸ਼ ਕਰਦਾ ਹੈ। ਫੇਰ ਕਿ ਅੱਗੈ ਰਖੀਐ ਜਿਤ ਦਿਸੈ ਦਰਬਾਰ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ, ਐ ਸਤਿਗੁਰੂ ਜੀ, ਜਿੱਥੋਂ ਪ੍ਰਭੂ ਦਾ ਦਰਬਾਰ ਦਿਸ ਪਵੇ ਉਸ ਪ੍ਰਭੂ ਦੇ ਦਰ ਅੱਗੇ ਫਿਰ ਕਿਹੜੀ ਭੇਟਾ ਅਰਪਣ ਕਰੀਏ, ਭਾਵ ਨਜ਼ਰਾਨਾ ਕਿਹੜਾ ਭੇਟ ਰੱਖੀਏ ਕਰੀਏ? ਪਾਤਸ਼ਾਹ ਫਰਮਾਉਂਦੇ, ਮੋਹਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਸਿੱਧਾਂ ਨੇ ਦੂਜਾ ਪ੍ਰਸ਼ਨ ਇੱਕ ਹੋਰ ਕਰ ਦਿੱਤਾ, ਐ ਸਤਿਗੁਰੂ ਜੀ, ਉਸ ਪਾਤਸ਼ਾਹ ਅਕਾਲ ਪੁਰਖ ਦੇ ਸਨਮੁਖ ਆਪਣੇ ਮੁਖ ਤੋਂ ਕਿਹੜਾ ਬੋਲ ਬੋਲਣ ਬਚਨ ਬੋਲਣਾ ਕਰੀਏ ਜਿਸ ਨੂੰ ਸੁਣ ਕੇ ਉਹ ਪ੍ਰਭੂ ਅੱਗੋਂ ਪਿਆਰ ਧਾਰਨ ਕਰੇ, ਭਾਵ ਸਾਡਾ ਚੰਗਾ ਆਦਰ ਭਾਵ ਕਰੇ। ਇਹਨਾਂ ਦੋ ਪੰਕਤੀਆਂ ਵਿੱਚ ਪ੍ਰਸ਼ਨ ਕੀਤੇ ਹਨ। ਅੱਗੇ ਸਤਿਗੁਰੂ ਜੀ ਇਹਨਾਂ ਪ੍ਰਸ਼ਨਾਂ ਦੇ ਉੱਤਰ ਦੇ ਰਹੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।
ਸੋ ਕਈ ਵਿਚਾਰ ਹੀ ਕਹੀ ਜਾਂਦੇ, ਵਾਵੇ ਨੂੰ ਬਿਹਾਰੀ ਹੈ ਵਿਚਾਰ। ਸਤਿਗੁਰੂ ਜੀ ਫਰਮਾਉਂਦੇ ਆ, ਐ ਸਿੱਧ ਲੋਕੋ, ਤੁਹਾਡੇ ਪਹਿਲੇ ਪ੍ਰਸ਼ਨ ਦਾ ਉੱਤਰ ਇਹ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਮਨ ਬਿਰਤੀ ਨੂੰ ਇਕਾਗਰ ਕਰਕੇ ਸੱਚੇ ਨਾਮ ਦਾ ਜਾਪ ਅਤੇ ਅਭਿਆਸ ਕਰਨਾ, ਇਹੀ ਉਹ ਸੱਚੇ ਪਾਤਸ਼ਾਹ ਨੂੰ ਭੇਟਾ ਅਥਵਾ ਨਜ਼ਰਾਨਾ ਭੇਟ ਕਰਨਾ ਹੈ। ਦੂਜੇ ਪ੍ਰਸ਼ਨ ਦਾ ਉੱਤਰ ਇਹ ਹੈ ਕਿ ਵਡਿਆਈ ਵਿਚਾਰ, ਆਪਣੇ ਮੁਖੋਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ ਅਤੇ ਉਸ ਪ੍ਰਭੂ ਦੀ ਅਕਥ katha ਦੀ ਵਿਚਾਰ ਕਰਨੀ, ਇਹੀ ਬੋਲੀ ਉਸ ਅਕਾਲ ਪੁਰਖ ਨੂੰ ਪ੍ਰਵਾਨ ਹੈ। ਭਾਵ ਭੇਟਾ ਨਾਮ ਦੀ ਬੋਲੀ ਸਿਫਤ ਸਲਾਹ ਦੀ ਰੱਬੀ ਦਰਗਾਹ ਵਿੱਚ ਪ੍ਰਵਾਨ ਹੁੰਦੀ ਹੈ। ਸਿੱਧਾਂ ਨੇ ਫੇਰ ਪ੍ਰਸ਼ਨ ਕੀਤਾ, ਕੀ ਕਰਮਾਂ ਨਾਲ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ? ਕੀ ਮੁਕਤੀ ਵਾਸਤੇ ਕੁਝ ਹੋਰ ਵਸਤੂ ਦੀ ਲੋੜ ਹੈ? ਤਾਂ ਹਜੂਰ ਫਰਮਾਉਂਦੇ ਆ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਐ ਸਿੱਧ ਲੋਕੋ, ਚੰਗੇ ਮਾੜੇ ਕਰਮਾਂ ਨਾਲ ਕੱਪੜਾ ਰੂਹ ਦਾ ਜਾਮਾ ਸਰੀਰ ਮਿਲਦਾ ਅਤੇ ਮੁਕਤੀ ਦਾ ਦੁਆਰ। ਇਹ ਦੱਦੇ ਨੂੰ ਔਂਕੜ, ਐੜੇ ਨੂੰ ਕੰਨਾ ਰਾਰਾ, ਰਾਰੇ ਨੂੰ ਪੈਰ ਦੇ ਵਿੱਚ ਰਾਰੇ ਨੂੰ ਔਂਕੜ ਹੈ। ਸੋ ਦਵਾਰ ਨਹੀਂ ਬੋਲਣਾ, ਦੁਆਰ ਪੜ੍ਹਨਾ ਐੜੇ ਨਾਲ। ਕਈ ਭੈਣ ਭਰਾ ਸੁਣੇ ਹਨ ਪਾਠ ਕਰਦੇ, ਉਹ ਦਵਾਰ ਹੀ ਕਹੀ ਜਾਂਦੇ, ਭਾਵੇਂ ਇਸ ਦਾ ਮਤਲਬ ਦਰਵਾਜ਼ਾ ਹੈ, ਦੀਵਾਰ ਹੀ ਹੈ, ਪਰ ਸਤਿਗੁਰੂ ਦੀ ਸੁਤੰਤਰਤਾ ਜਿਵੇਂ ਬਾਣੀ ਉਚਾਰੀ ਹੈ, ਸਤਿਗੁਰਾਂ ਲਿਖਵਾਈ ਹੈ, ਅਸੀਂ ਉਸੇ ਤਰ੍ਹਾਂ ਪੜ੍ਹਨੀ ਹੈ। ਸੋ ਖਿਆਲ ਰੱਖਣਾ, ਮਾਫੀ ਚਾਹੁੰਦੇ। ਗਿਆਨ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਾਲ ਹੀ ਪ੍ਰਾਪਤ ਹੁੰਦਾ, ਭਾਵ ਮੁਕਤੀ ਸਾਧਨਾ ਦਾ ਫਲ ਨਹੀਂ, ਕਿਰਪਾ ਦ੍ਰਿਸ਼ਟੀ ਦਾ ਫਲ ਹੈ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਐ ਸਿੱਧ ਲੋਕੋ, ਏਵੈ ਇਸ ਪ੍ਰਕਾਰ ਨਾਮ ਪ੍ਰਭੂ ਸਿਫਤ ਅਤੇ ਕਿਰਪਾ ਦ੍ਰਿਸ਼ਟੀ ਦੁਆਰਾ ਇਸ ਭੇਤ ਨੂੰ ਜਾਣੀਦਾ ਹੈ ਕਿ ਉਹ ਸਚਿਆਰ ਪ੍ਰਭੂ ਆਪ ਹੀ ਸਰਬ ਰੂਪ ਹੋ ਕੇ ਵਰਤ ਰਿਹਾ ਹੈ। ਜਥਾ ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਸੋ ਇੱਥੋਂ ਤੱਕ ਚਾਰ ਪੌੜੀਆਂ japjisahib ਦੀਆਂ ਆਈਆਂ। ਬਾਕੀ ਦੀ ਵਿਚਾਰ ਲੜੀਵਾਰ nitnem ਸਰਲ ਵਿਚਾਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਲਗਾਤਾਰ ਸਤਿਗੁਰੂ ਕਿਰਪਾ ਕਰਨਗੇ। ਲੜੀਵਾਰ ਕਥਾ ਇਸੇ ਤਰ੍ਹਾਂ ਆਪ ਅਸੀਸ ਬਖਸ਼ੋ, ਸਤਿਗੁਰੂ ਸੇਵਾ ਲੈਂਦੇ ਰਹਿਣ। ਵਾਹਿਗੁਰੂ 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 Waheguru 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 ji ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।